CDSC survey ਦੇ ਐਸਸੀ ਸਰਵਿਸ ਦੇ ਉੱਤੇ, ਸਰਵੇ ਦੇ ਉੱਤੇ ਕਹਿੰਦੇ ਜ਼ਰੂਰ ਗੱਲ ਕਰਿਓ।
ਹਾਂਜੀ, ਉਹ ਦਾ ਹਿੰਦੂ ਵਾਲੇ ਵੀ ਨਾਲ ਹੁੰਦੇ, ਉਹਨਾਂ ਦੇ ਪਾਰਟਨਰ ਹੁੰਦੇ ਆ, ਲੋਕ ਨੀਤੀ ਉਹਨੂੰ ਬੋਲਦੇ ਆ, CSDA ਸ਼ਾਇਦ ਪੂਰਾ। ਹਾਂਜੀ, ਦੱਸੋ ਤੁਸੀਂ ਕੋਈ ਨਹੀਂ।
ਹਾਂ, ਉਹਦੇ ਬਾਰੇ ਕਹਿ ਰਹੇ ਸੀ ਕਿ ਉਹਦੇ ਤੇ ਜ਼ਰੂਰ ਗੱਲ ਕਰਿਓ ਕਿ ਉਹ ਕੀ ਕਹਿੰਦਾ ਜੀ, ਕਹਿੰਦੇ ਕਿ ਸਰਵੇ।
ਨਹੀਂ, ਉਹ ਸਰਵੇ ਦੇਖੋ, ਉਹ ਸਰਵੇ ਜਿਹੜਾ ਉਹ ਦੋ ਤਿੰਨ ਪੜਾਵਾਂ ਚ ਆਉਣ ਵਾਲਾ। ਉਹਨਾਂ ਨੇ ਇੱਕ ਤੇ ਇਹ ਤੁਹਾਨੂੰ ਮੈਂ ਦੱਸ ਦੇਵਾਂ ਕਿ 8-9 ਸਟੇਟਾਂ ਕਵਰ ਕੀਤੀਆਂ, 10,109 ਬੰਦੇ ਨੂੰ ਸ਼ਾਮਲ ਕੀਤਾ ਸ਼ਾਇਦ, ਇੰਨੀ ਕੁ ਗਿਣਤੀ ਹੈ, ਯਾਨੀ ਤੁਸੀਂ ਲਾ ਸਕਦੇ ਹੋ ਕਿ 10,000 ਤੋਂ ਵੱਧ। ਫਿਰ ਉਹਨਾਂ ਦੇ ਮੁੱਦੇ ਇਹ ਸਨ ਕਿ ਕੀ Ram Mandir ਮੁੱਦਾ ਹੈ ਜਾਂ ਬੇਰੁਜ਼ਗਾਰੀ, ਮਹਿੰਗਾਈ, ਇਹ ਚੀਜ਼ਾਂ ਜਿਹੜੀਆਂ ਨੇ ਉਹ ਜ਼ਿਆਦਾ ਅਹਿਮੀਅਤ ਰੱਖਦੀਆਂ। ਤੇ ਕਮਾਲ ਦੀ ਗੱਲ ਹੈ ਕਿ ਉਸ ਸਰਵੇ ਦੇ ਵਿੱਚ ਜਿੱਥੇ ਇਹ ਮੁੱਦੇ ਜਿਹੜੇ ਆ, ਬੇਰੁਜ਼ਗਾਰੀ, ਮਹਿੰਗਾਈ ਜਾਂ ਭ੍ਰਿਸ਼ਟਾਖੋਰੀ, ਇਹ ਸਾਰੇ ਜਿਹੜੇ ਆ ਉਹ ਲੋਕਾਂ ਵੱਲੋਂ ਵੱਧ ਦੱਸੇ ਗਏ ਤੇ ਉਹਦੇ ਵਾਸਤੇ ਕੇਂਦਰ ਨੂੰ ਜਾਂ ਦੋਵਾਂ ਸਰਕਾਰਾਂ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ। ਹੁਣ ਜੇ ਸੰਖੇਪ ਦੇ ਵਿੱਚ ਤੁਸੀਂ ਗੱਲ ਕਰੋਗੇ ਤਾਂ ਬਹੁਤੇ ਰਾਜਾਂ ਦੇ ਵਿੱਚ ਸਰਕਾਰਾਂ ਵੀ ਤੇ ਭਾਜਪਾ ਦੀਆਂ ਹੀ ਆ ਨਾ। ਸੋ ਇਸ ਵਾਸਤੇ ਉਹ ਜੇ ਤੁਸੀਂ ਜ਼ਿਆਦਾਤਰ ਦੇਖੋਗੇ ਤਾਂ ਜਿਹੜੇ ਮੁੱਦੇ ਆਪਾਂ ਕਹਿੰਦੇ ਆ ਕਿ ਧਾਰਮਿਕ ਤੌਰ ਤੇ, ਜਜ਼ਬਾਤੀ ਤੌਰ ਤੇ ਜਿਹੜੇ ਆ, ਉਹ ਘੱਟੋ ਘੱਟ ਇਸ ਸਰਵੇ ਦੇ ਵਿੱਚ ਦਮ ਨਹੀਂ ਰੱਖਦੇ ਨਾ। ਪਰ ਇੱਕ ਸਰਵੇ ਦਾ ਪੜਾਅ ਇਹ ਆ ਕਿ ਚਲੋ ਇਹ ਪਤਾ ਲੱਗ ਗਿਆ ਜੀ ਮੁੱਦੇ ਕਿਹੜੇ ਆ, ਪਰ ਹੁਣ ਰੌਲਾ ਇਹ ਆ ਨਾ ਕਿ ਉਹਨਾਂ ਮੁੱਦਿਆਂ ਨੂੰ ਲੈ ਕੇ ਜਦੋਂ ਬੰਦੇ ਨੇ EVM ਦੇ ਕੋਲ ਪਹੁੰਚਣਾ, ਉਦੋਂ ਹੱਲ ਕਿਹਦੇ ਚੋਂ ਵੇਖੇਗਾ? ਹੋ ਸਕਦਾ ਦੁਬਾਰਾ ਕਹਿ ਦੇ ਕਿ ਮੈਂ ਮੋਦੀ ਸਾਹਿਬ ਚੋਂ ਹੀ ਹੱਲ ਦੇਖਦਾ।
ਇਹ ਵੀ ਗੱਲ ਠੀਕ ਹੈ।
ਸਮਝਦੇ ਹੋ ਨਾ? ਇਹ ਜਦੋਂ ਸਰਵੇ ਦਾ ਦੂਜਾ ਪੜਾਅ ਆਏਗਾ ਜਾਂ ਤੀਜਾ ਪੜਾਅ ਆਏਗਾ, ਫਿਰ ਪਤਾ ਲੱਗੂਗਾ ਕਿ ਜਿਹੜਾ ਇਸ ਸਰਵੇ ਦਾ ਵੋਟਰ ਇੰਨਾ ਜਾਗਰੂਕ ਵੋਟਰ ਆ, ਉਹ ਦੱਸ ਰਿਹਾ ਕਿ ਮਹਿੰਗਾਈ ਜਿਹੜੀ ਵਧੀ ਹੈ ਜੀ, ਬੇਰੁਜ਼ਗਾਰੀ ਜਿਹੜੀ ਵਧੀ ਹੈ ਜੀ, ਨੌਕਰੀਆਂ ਦੀ ਜਿਹੜੀ ਅਵੇਲੇਬਿਲਟੀ ਆ ਉਹ ਘਟੀ ਆ, ਵਗੈਰਾ ਵਗੈਰਾ, ਕਿ ਉਹ ਵੋਟਰ ਜਾ ਕੇ ਨਰਿੰਦਰ ਮੋਦੀ ਵਿੱਚੋਂ ਹੀ ਹੱਲ ਲੱਭੇਗਾ ਜਾਂ ਕਹੇਗਾ ਕਿ ਨਹੀਂ, ਇਸ ਨੂੰ ਮੈਂ ਅਜ਼ਮਾ ਲਿਆ ਵਾ, ਤਾਂ ਹੁਣ ਦੂਸਰਾ ਜਿਹੜਾ ਕੋਈ ਉਹਨੂੰ ਮੌਕਾ ਦਈਏ। ਸੋ ਇਸ ਮਤਲਬ ਕਿ ਸਰਵੇ ਦਾ ਜਿਹੜਾ ਹੈ ਨਾ ਨਿਚੋੜ ਇਹੋ ਆ ਕਿ ਸਰਵੇ ਜਿਹੜਾ ਠੀਕ ਆ, ਉਹਦੇ ਵਿੱਚ ਇਸ ਤਰ੍ਹਾਂ ਦੇ ਮੁੱਦੇ ਉੱਭਰੇ ਆ, ਚੰਗੀ ਗੱਲ ਆ ਕਿ ਲੋਕ ਇਸ ਪੱਖ ਤੋਂ ਵੀ ਸੋਚ ਰਹੇ ਆ, ਪਰ ਇਹੀ ਹੈ ਕਿ ਇਸ ਸਰਵੇ ਦਾ ਜਿਹੜਾ ਦੂਸਰਾ ਪੜਾਅ ਆਊਗਾ ਜਾਂ ਤੀਸਰਾ ਆਏਗਾ ਕਿ ਹਾਂ ਬਈ ਉਹ ਜਿਹੜੇ ਵੋਟਰ ਆ, ਜਦ ਉਹਨਾਂ ਨੂੰ ਸਪਲੀਮੈਂਟਰੀ ਕੀਤਾ ਗਿਆ ਹੋਏਗਾ ਕਿ ਵੀਰੇ ਵੋਟ ਕਿਸ ਨੂੰ ਪਾਉਣੀ ਹੈ, ਤਾਂ ਉਹਦਾ ਜਵਾਬ ਕੀ ਦਿੱਤਾ ਉਹਨਾਂ ਨੇ।
ਹਾਂ, ਉਸ ਤੋਂ ਬਾਅਦ ਥੋੜ੍ਹੀ ਚੀਜ਼ਾਂ ਹੋਰ ਜੀ।
ਮੇਨ ਗੱਲ ਤਾਂ ਉੱਥੇ ਖੜਦੀ ਆ ਨਾ। ਮੁੱਦਾ ਤਾਂ ਇਹਨਾਂ ਦੇ ਕੱਟੜ ਤੋਂ ਕੱਟੜ ਭਗਤ ਵੀ ਕਈ ਵਾਰ ਮੰਨਦੇ ਹੁੰਦੇ ਆ ਕਿ ਆਹ ਚੀਜ਼ ਤੇ ਹੈਗੀ ਹੈ ਜੀ।
ਆਹ ਚੀਜ਼ ਹੈਗੀ ਆ। ਪਰ ਉਹ ਕਹਿੰਦੇ ਨਹੀਂ, ਕਰੇਗਾ ਤਾਂ ਮੋਦੀ ਕਰੇਗਾ, ਆਏਗਾ ਤਾਂ ਮੋਦੀ ਆਏਗਾ, ਕੀ ਕਰੋਗੇ ਤੁਸੀਂ?
ਐਂਡ ਤੇ ਲਿਆ ਕੇ ਕਹਾਣੀ ਉਹਨਾਂ ਨੇ ਉੱਥੇ ਖੜਾ ਦੇਣੀ ਹੈ ਬਸ ਆ ਕੇ।
ਹਾਂਜੀ ਹਾਂਜੀ, ਉਹ ਕਹਿੰਦੇ ਆਹਿਸਤੇ ਆਹਿਸਤੇ ਠੀਕ ਹੋ ਜਾਏਗਾ ਸਾਰਾ।
ਜੀ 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 ਜੀ। ਤਾਂ ਇਹਦੇ ਨਾਲ ਸੰਦੀਪ ਜੀ ਹੈ, ਮਿੰਟੂ ਜੀ ਕਹਿੰਦੇ ਸਿਆਸਤ ਦਾ ਹਾਲ ਤਾਂ ਵੈਸੇ ਬੁਰਾ ਹੀ ਹੈ, ਪਰ ਤੁਹਾਡੀਆਂ ਗੱਲਾਂ ਦੇ ਨਾਲ ਹੀ ਕਹਿੰਦੇ ਇੱਕ ਸਰੂਰ ਆ ਜਾਂਦਾ ਤੇ ਪ੍ਰੋਗਰਾਮ ਸੁਣੀ ਜਾਂਦੇ ਰਹਿੰਦੇ ਆ ਕਿ।
ਬਸ ਬਸ, ਤੁਹਾਡਾ ਸਰੂਰ ਸਾਡਾ ਗਰੂਰ, ਇਹੀ ਕਹਿ ਲਓ ਕਿ ਭਾਈ ਆਪਣਾ ਕੰਬੀਨੇਸ਼ਨ ਹਜ਼ੂਰ।
ਜੀ ਜੀ ਜੀ। ਦੀਪਿੰਦਰ ਜੀ ਇਹ ਪੁੱਛ ਰਹੇ ਪਏ ਆ ਕਿ ਸਵਾਲ ਇਹ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸੌਰੀ ਬਾਦਲ ਤੇ ਅੰਮ੍ਰਿਤਸਰ, ਕਹਿੰਦੇ ਕਿ ਜੇ ਕੋਈ ਸੀਟ ਜਿੱਤ ਸਕਦਾ ਤਾਂ ਉਹ ਕੇਂਦਰ ਦੇ ਵਿੱਚ ਜਾਣ ਦੇ ਲਈ ਕਿਸ ਦੇ ਨਾਲ ਜਾਣਗੇ, ਮੋਦੀ ਨਾਲ ਜਾਂ ਕਹਿੰਦੇ ਕਿ ਇੰਡੀਆ ਗਠਬੰਧਨ ਦੇ?
ਇਹ ਕਿਸ ਦੀ ਗੱਲ ਕਰ ਰਿਹਾ, ਅਕਾਲੀ ਦਲ ਬਾਦਲ?
ਦੋਨਾਂ ਦੀ ਗੱਲ ਹੀ ਕਰ ਰਹੇ ਆ, ਅਕਾਲੀ ਦਲ ਬਾਦਲ ਤੇ ਅੰਮ੍ਰਿਤਸਰ ਕਹਿੰਦੇ ਕਿ।
ਇਹ ਅਕਾਲੀ ਦਲ ਅੰਮ੍ਰਿਤਸਰ ਵਾਲੇ ਤਾਂ ਅੱਗੇ ਵੀ ਜਿੱਤ ਕੇ ਗਏ ਨੇ। ਇਹ ਹੁਣ ਤੁਸੀਂ ਮਾਨ ਸਾਹਿਬ ਨੂੰ ਪੁੱਛ, ਮੈਂ ਪੁੱਛਾਂ ਤੇ ਫਿਰ ਮੇਰੇ ਮਗਰ ਲੱਗ ਜਾਣਾ ਇਹਨਾਂ ਨੇ। ਇਹ ਕਹਿੰਦੇ ਗੱਲ ਨਾ ਕਰੋ ਵੀ ਇੱਕ ਤੁਸੀਂ ਰਾਸ਼ਟਰਪਤੀ ਦੀ ਵੋਟ ਕਿਸ ਨੂੰ ਪਾਈ,
ਨਹੀਂ, ਵੈਸੇ ਉਹਨਾਂ ਨੇ ਵੀ ਇੱਕ ਇੰਟਰਵਿਊ ਕੀਤੀ ਹੋਈ ਹੈਗੀ। ਹਾਂ,
ਪੁੱਛ ਲਓ ਕਿ ਰਾਸ਼ਟਰਪਤੀ ਦੀ ਵੋਟ ਕਿਸ ਨੂੰ ਪਾ ਕੇ ਆਏ ਹੋ। ਤੁਹਾਨੂੰ ਅਲਾਈਅੰਸ ਤੇ ਸਿੱਧਾ ਨਹੀਂ, ਪਰ ਵੋਟ ਕਿਸ ਨੂੰ ਪਾਈ ਉਹ ਨਹੀਂ ਦੱਸਦੇ ਬਈ।
ਵੋਟ ਕਿਹਨੂੰ ਪਾਈ ਆ ਜੀ,
ਦੂਜੀ ਚੀਜ਼ ਜਿਹੜੀ ਆ ਕਿ ਅਕਾਲੀ ਦਲ ਬਾਦਲ ਕਿਹਦੇ ਨਾਲ ਜਾਏਗਾ, ਉਹਦਾ ਦੇਖੋ ਕਾਂਗਰਸ ਨਾਲ ਜਾਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਜਾਂ ਤਾਂ ਨਿਊਟਰਲ ਰਹਿਣਗੇ ਜਾਂ ਹੋ ਸਕਦਾ
ਜਾਂ ਇੱਕ ਵਾਰੀ ਤਮਾਸ਼ਾ ਦੇਖਣਗੇ ਵੀ ਸਾਡੇ ਨਾਲ ਤਾਂ ਜਿਹੜੀ ਹੋਣੀ ਸੀ ਹੋ ਗਈ।
ਐਂਡ ਆਫ ਦਾ ਡੇ ਮਤਲਬ ਕਿ ਕਹਿ ਦੇਣ ਕਿ ਆਨ ਮਿਲੋ ਸੱਜਣਾ, ਹਨਾ, ਫਿਰ ਗਾਣਾ ਚੱਲ ਪਏ ਪਿੱਛੇ ਬੈਕਗ੍ਰਾਉਂਡ 'ਚ ਫਿਲਮਾਂ ਦਾ ਗਾਣਾ ਨਹੀਂ ਆ, ਕਬ ਕੇ ਵਿਛੜੇ ਮਿਲੇ ਹੈ ਆ ਕੇ ਕਹਾਂ, ਉਹ ਵੀ ਚੱਲ ਸਕਦਾ, ਗਾਣਾ ਵੀ ਚੱਲ ਸਕਦਾ।
ਉਹ ਵੀ ਚੱਲ ਸਕਦਾ। ਵੈਸੇ ਅਕਾਲੀ ਚਾਹੇ ਉਹ ਅੰਮ੍ਰਿਤਸਰ ਆ, ਚਾਹੇ ਉਹ ਕਹਿ ਲਓ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਆ, ਦੋਨਾਂ 'ਚ ਕੋਈ ਵੀ ਪੱਤੇ ਫਿਲਹਾਲ ਨਹੀਂ ਖੋਲਦਾ ਪਿਆ। ਬਾਕੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਇੱਕ ਕਹਿ ਲਓ ਕਿ ਵੱਡੇ ਨੇਤਾ ਦੀ ਆਪਾਂ ਇੰਟਰਵਿਊ ਕੀਤੀ ਆ, ਉਹ ਸ਼ਨੀਵਾਰ ਜਾਂ ਐਤਵਾਰ ਤੱਕ ਅਪਲੋਡ ਹੋਏਗੀ, ਤਾਂ ਉਹ ਤੁਸੀਂ ਜ਼ਰੂਰ ਦੇਖਿਓ। CDSC survey ਦੇ ਐਸਸੀ ਸਰਵਿਸ ਦੇ ਉੱਤੇ, ਸਰਵੇ ਦੇ ਉੱਤੇ ਕਹਿੰਦੇ ਜ਼ਰੂਰ ਗੱਲ ਕਰਿਓ
ਹਾਂਜੀ, ਉਹ ਦਾ ਹਿੰਦੂ ਵਾਲੇ ਵੀ ਨਾਲ ਹੁੰਦੇ, ਉਹਨਾਂ ਦੇ ਪਾਰਟਨਰ ਹੁੰਦੇ ਆ, ਲੋਕ ਨੀਤੀ ਉਹਨੂੰ ਬੋਲਦੇ ਆ, CSDA ਸ਼ਾਇਦ ਪੂਰਾ।
ਜੀ। ਜੀ
ਹਾਂਜੀ ਦੱਸੋ ਤੁਸੀਂ ਕੋਈ ਨਹੀਂ ਹੁਕਮ।
ਹਾਂ, ਉਹਦੇ ਬਾਰੇ ਕਹਿ ਰਹੇ ਸੀ ਕਿ ਉਹਦੇ ਤੇ ਜ਼ਰੂਰ ਗੱਲ ਕਰਿਓ ਕਿ ਉਹ ਕੀ ਕਹਿੰਦਾ ਜੀ, ਕਹਿੰਦੇ ਕਿ ਸਰਵੇ।
ਨਹੀਂ, ਉਹ ਸਰਵੇ ਦੇਖੋ, ਉਹ ਸਰਵੇ ਜਿਹੜਾ ਉਹ 2-3 ਪੜਾਵਾਂ ਚ ਆਉਣ ਵਾਲਾ।
ਜੀ
ਉਹਨਾਂ ਨੇ ਇੱਕ ਤੇ ਇਹ ਤੁਹਾਨੂੰ ਮੈਂ ਦੱਸ ਦੇਵਾਂ ਕਿ 8-9 ਸਟੇਟਾਂ ਕਵਰ ਕੀਤੀਆਂ, 10,109 ਬੰਦੇ ਨੂੰ ਸ਼ਾਮਲ ਕੀਤਾ ਸ਼ਾਇਦ, ਇੰਨੀ ਕੁ ਗਿਣਤੀ ਹੈ, ਯਾਨੀ ਤੁਸੀਂ ਲਾ ਸਕਦੇ ਹੋ ਕਿ 10,000 ਤੋਂ ਵੱਧ।
ਜੀ
ਫਿਰ ਉਹਨਾਂ ਦੇ ਮੁੱਦੇ ਇਹ ਸਨ ਕਿ ਕੀ Ram Mandir ਮੁੱਦਾ ਹੈ ਜਾਂ ਬੇਰੁਜ਼ਗਾਰੀ, ਮਹਿੰਗਾਈ, ਇਹ ਚੀਜ਼ਾਂ ਜਿਹੜੀਆਂ ਨੇ ਉਹ ਜ਼ਿਆਦਾ ਅਹਿਮੀਅਤ ਰੱਖਦੀਆਂ। ਤੇ ਕਮਾਲ ਦੀ ਗੱਲ ਹੈ ਕਿ ਉਸ ਸਰਵੇ ਦੇ ਵਿੱਚ ਜਿੱਥੇ ਇਹ ਮੁੱਦੇ ਜਿਹੜੇ ਆ, ਬੇਰੁਜ਼ਗਾਰੀ, ਮਹਿੰਗਾਈ ਜਾਂ ਭ੍ਰਿਸ਼ਟਾਖੋਰੀ, ਇਹ ਸਾਰੇ ਜਿਹੜੇ ਆ ਉਹ ਲੋਕਾਂ ਵੱਲੋਂ ਵੱਧ ਦੱਸੇ ਗਏ ਤੇ ਉਹਦੇ ਵਾਸਤੇ ਕੇਂਦਰ ਨੂੰ ਜਾਂ ਦੋਵਾਂ ਸਰਕਾਰਾਂ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ। ਹੁਣ ਜੇ ਸੰਖੇਪ ਦੇ ਵਿੱਚ ਤੁਸੀਂ ਗੱਲ ਕਰੋਗੇ ਤਾਂ ਬਹੁਤੇ ਰਾਜਾਂ ਦੇ ਵਿੱਚ ਸਰਕਾਰਾਂ ਵੀ ਤੇ ਭਾਜਪਾ ਦੀਆਂ ਹੀ ਆ ਨਾ ਸੋ ਇਸ ਵਾਸਤੇ ਉਹ ਜੇ ਤੁਸੀਂ ਜ਼ਿਆਦਾਤਰ ਦੇਖੋਗੇ ਤਾਂ ਜਿਹੜੇ ਮੁੱਦੇ ਆਪਾਂ ਕਹਿੰਦੇ ਆ ਕਿ ਧਾਰਮਿਕ ਤੌਰ ਤੇ, ਜਜ਼ਬਾਤੀ ਤੌਰ ਤੇ ਜਿਹੜੇ ਆ, ਉਹ ਘੱਟੋ ਘੱਟ ਇਸ ਸਰਵੇ ਦੇ ਵਿੱਚ ਦਮ ਨਹੀਂ ਰੱਖਦੇ ਨਾ।
ਜੀ। ਜੀ।
ਪਰ ਇੱਕ ਸਰਵੇ ਦਾ ਪੜਾਅ ਇਹ ਆ ਕਿ ਚਲੋ ਇਹ ਪਤਾ ਲੱਗ ਗਿਆ ਜੀ ਮੁੱਦੇ ਕਿਹੜੇ ਆ, ਪਰ ਹੁਣ ਰੌਲਾ ਇਹ ਆ ਨਾ ਕਿ ਉਹਨਾਂ ਮੁੱਦਿਆਂ ਨੂੰ ਲੈ ਕੇ ਜਦੋਂ ਬੰਦੇ ਨੇ EVM ਦੇ ਕੋਲ ਪਹੁੰਚਣਾ, ਉਦੋਂ ਹੱਲ ਕਿਹਦੇ ਚੋਂ ਵੇਖੇਗਾ? ਹੋ ਸਕਦਾ ਦੁਬਾਰਾ ਕਹਿ ਦੇ ਕਿ ਮੈਂ ਮੋਦੀ ਸਾਹਿਬ ਚੋਂ ਹੀ ਹੱਲ ਦੇਖਦਾ।
ਇਹ ਵੀ ਗੱਲ ਠੀਕ ਹੈ।
ਸਮਝਦੇ ਹੋ ਨਾ? ਇਹ ਜਦੋਂ ਸਰਵੇ ਦਾ ਦੂਜਾ ਪੜਾਅ ਆਏਗਾ ਜਾਂ ਤੀਜਾ ਪੜਾਅ ਆਏਗਾ, ਫਿਰ ਪਤਾ ਲੱਗੂਗਾ ਕਿ ਜਿਹੜਾ ਇਸ ਸਰਵੇ ਦਾ ਵੋਟਰ ਇੰਨਾ ਜਾਗਰੂਕ ਵੋਟਰ ਆ, ਉਹ ਦੱਸ ਰਿਹਾ ਕਿ ਮਹਿੰਗਾਈ ਜਿਹੜੀ ਵਧੀ ਹੈ ਜੀ, ਬੇਰੁਜ਼ਗਾਰੀ ਜਿਹੜੀ ਵਧੀ ਹੈ ਜੀ, ਨੌਕਰੀਆਂ ਦੀ ਜਿਹੜੀ ਅਵੇਲੇਬਿਲਟੀ ਆ ਉਹ ਘਟੀ ਆ, ਵਗੈਰਾ ਵਗੈਰਾ। ਕੀ ਉਹ ਵੋਟਰ ਜਾ ਕੇ ਨਰਿੰਦਰ ਮੋਦੀ ਵਿੱਚੋਂ ਹੀ ਹੱਲ ਲੱਭੇਗਾ ਜਾਂ ਕਹੇਗਾ ਕਿ ਨਹੀਂ, ਇਸ ਨੂੰ ਮੈਂ ਅਜ਼ਮਾ ਲਿਆ ਵਾ, ਤਾਂ ਹੁਣ ਦੂਸਰਾ ਜਿਹੜਾ ਕੋਈ ਉਹਨੂੰ ਮੌਕਾ ਦਈਏ? ਸੋ ਇਸ ਮਤਲਬ ਕਿ ਸਰਵੇ ਦਾ ਜਿਹੜਾ ਹੈ ਨਾ ਨਿਚੋੜ ਇਹੋ ਆ ਕਿ ਸਰਵੇ ਜਿਹੜਾ ਠੀਕ ਆ, ਉਹਦੇ ਵਿੱਚ ਇਸ ਤਰ੍ਹਾਂ ਦੇ ਮੁੱਦੇ ਉੱਭਰੇ ਆ, ਚੰਗੀ ਗੱਲ ਆ ਕਿ ਲੋਕ ਇਸ ਪੱਖ ਤੋਂ ਵੀ ਸੋਚ ਰਹੇ ਆ। ਪਰ ਇਹੀ ਹੈ ਕਿ ਇਸ ਸਰਵੇ ਦਾ ਜਿਹੜਾ ਦੂਸਰਾ ਪੜਾਅ ਆਊਗਾ ਜਾਂ ਤੀਸਰਾ ਆਏਗਾ ਕਿ ਹਾਂ ਬਈ ਉਹ ਜਿਹੜੇ ਵੋਟਰ ਆ, ਜਦ ਉਹਨਾਂ ਨੂੰ ਸਪਲੀਮੈਂਟਰੀ ਕੀਤਾ ਗਿਆ ਹੋਏਗਾ ਕਿ ਵੀਰੇ ਵੋਟ ਕਿਸ ਨੂੰ ਪਾਉਣੀ ਹੈ, ਤਾਂ ਉਹਦਾ ਜਵਾਬ ਕੀ ਦਿੱਤਾ ਉਹਨਾਂ ਨੇ?
ਹਾਂ, ਉਸ ਤੋਂ ਬਾਅਦ ਥੋੜੀ ਚੀਜ਼ਾਂ ਹੋਰ ਜੀ।
ਮੇਨ ਗੱਲ ਤਾਂ ਉੱਥੇ ਖੜਦੀ ਆ ਨਾ। ਮੁੱਦਾ ਤਾਂ ਇਹਨਾਂ ਦੇ ਕੱਟੜ ਤੋਂ ਕੱਟੜ ਭਗਤ ਵੀ ਕਈ ਵਾਰ ਮੰਨਦੇ ਹੁੰਦੇ ਆ ਕਿ ਆਹ ਚੀਜ਼ ਤੇ ਹੈਗੀ ਹੈ ਜੀ, ਆਹ ਚੀਜ਼ ਤਾਂ ਹੈਗੀ ਹੈ, ਪਰ ਉਹ ਕਹਿੰਦੇ ਨਹੀਂ, ਕਰੇਗਾ ਤਾਂ ਮੋਦੀ ਕਰੇਗਾ, ਆਏਗਾ ਤਾਂ ਮੋਦੀ ਆਏਗਾ, ਕੀ ਕਰੋਗੇ ਤੁਸੀਂ?
ਐਂਡ ਤੇ ਲਿਆ ਕੇ ਕਹਾਣੀ ਉਹਨਾਂ ਨੇ ਉੱਥੇ ਖੜਾ ਦੇਣੀ ਹੈ ਬਸ ਆ ਕੇ।
ਹਾਂਜੀ ਹਾਂਜੀ, ਉਹ ਕਹਿੰਦੇ ਆਹਿਸਤੇ ਆਹਿਸਤੇ ਠੀਕ ਹੋ ਜਾਏਗਾ ਸਾਰਾ।
ਜੀ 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 ਜੀ। ਤਾਂ ਇਹਦੇ ਨਾਲ ਸੰਦੀਪ ਜੀ ਹੈ, ਮਿੰਟੂ ਜੀ ਕਹਿੰਦੇ ਸਿਆਸਤ ਦਾ ਹਾਲ ਤਾਂ ਵੈਸੇ ਬੁਰਾ ਹੀ ਹੈ, ਪਰ ਤੁਹਾਡੀਆਂ ਗੱਲਾਂ ਦੇ ਨਾਲ ਹੀ ਕਹਿੰਦੇ ਇੱਕ ਸਰੂਰ ਆ ਜਾਂਦਾ ਤੇ ਪ੍ਰੋਗਰਾਮ ਸੁਣੀ ਜਾਂਦੇ ਰਹਿ ਜਾਂਦੇ ਆ ਕਿ।
ਬਸ ਬਸ, ਤੁਹਾਡਾ ਸਰੂਰ ਸਾਡਾ ਗਰੂਰ।